ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਉੱਪਰ ਪ੍ਰੀਤੀ ਚੰਦ ਦੀ ਆਪ ਦੀ ਧਰਮ ਸੁਪਤਨੀ ਰੋਜ਼ਾਨਾ ਸਵੇਰੇ ਛੱਤ ਤੋਂ ਕੂੜਾ ਸੁੱਟ ਲਿਆ ਕਰਦੀ ਸੀ ਵੀ ਕੂੜਾ ਸੁੱਟ ਦੋ, ਆਪੇ ਨਾ ਜਾਊਗਾ ਦਰਬਾਰ ਸਾਹਿਬ ਨੂੰ। ਮੇਰੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਕਹਿ ਕੇ ਵਾਪਸ ਮੁੜ ਜਾਣ, ਵਸਤਰ ਬਦਲ ਕੇ ਆ ਜਾਇਆ ਕਰਨ, ਪਰ ਦੇਰ ਹੋ ਗਈ। ਅਗਲੇ ਦਿਨ ਫੇਰ ਕੂੜਾ ਸੁੱਟਤਾ, ਪਾਤਸ਼ਾਹ ਜੀ ਧੰਨ ਗੁਰੂ ਰਾਮਦਾਸ ਕਹਿ ਕੇ ਵਾਪਸ ਜਾਂਦੇ ਨੇ, ਵਸਤਰ ਬਦਲ ਕੇ ਆ ਜਾਂਦੇ ਨੇ। ਤੀਜੇ ਦਿਨ ਦੇਖਦੀ ਹੈ ਵੀ ਇਹਨਾਂ ਨੂੰ ਤਾਂ ਕੋਈ ਫਰਕ ਹੀ ਨਹੀਂ ਪੈਂਦਾ। ਅਗਲੇ ਦਿਨ ਕੂੜਾ ਗਿੱਲਾ ਕਰ ਲਿਆ, ਗਿੱਲੇ ਕਰਕੇ ਬਾਲਟੀ ਉੱਪਰ ਪਾਤਸ਼ਾਹ ਜੀ ਦੇ ਸੁੱਟ ਦਿੱਤੀ, ਡਿੱਗ ਗਈ, ਵਸਤਰ ਮਲੀਨ ਹੋ ਗਏ, ਚੋਲਾ ਮਲੀਨ ਹੋ ਗਿਆ, ਹੁਣ ਤਾਂ ਗਿੱਲਾ ਵੀ ਹੋ ਗਿਆ, ਗੰਦਾ ਵੀ ਹੋ ਗਿਆ। ਮੇਰੇ ਪਾਤਸ਼ਾਹ ਫੇਰ ਵਾਪਸ ਗਏ, ਇਸ਼ਨਾਨ ਕੀਤਾ, ਵਸਤਰ ਬਦਲੇ, ਸਰੀਰ ਸਾਰਾ ਸਾਫ ਸੁਥਰਾ ਕੀਤਾ, ਫਿਰ ਵਾਪਸ ਦਰਬਾਰ ਸਾਹਿਬ ਚ ਆਏ। ਭਾਈ ਗੁਰਦਾਸ ਜੀ ਪੁੱਛੇ, ਪਾਤਸ਼ਾਹ ਅੱਜ ਤੱਕ ਕਦੇ ਦੇਰ ਨਹੀਂ ਹੋਏ, ਦੋਵਾਂ ਤਿੰਨਾਂ ਦਿਨਾਂ ਤੋਂ ਰੋਜ਼ਾਨਾ ਦੇਰੀ ਹੋ ਰਹੀ ਹੈ, ਕੀ ਗੱਲ ਹੋ ਗਈ? ਮੇਰੇ ਸਤਿਗੁਰਾਂ ਆਖਿਆ, ਪਿਆਰਿਆ, ਕੋਈ ਭਲਾ ਪੁਰਸ਼ ਹੈ, ਉੱਪਰੋਂ।